ਕਿ ਈਰਾਨ ਨਿਊਕਲੀਅਰ ਬੰਬ ਬਣਾਉਣ ਦੇ ਬਹੁਤ ਨੇੜੇ ਸੀ, ਇਹਨਾਂ ਕੋਲ ਨਿਊਕਲੀਅਰ ਬੰਬ ਆ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਨੇ ਰੀਜ਼ਨ ਦਿੱਤਾ ਕਿ ਇਹ ਸਟ੍ਰਾਈਕ ਅਸੀਂ ਆਪਣੇ ਆਪ ਨੂੰ ਬਚਾਉਣ ਲਈ ਕੀਤੀ ਹੈ ਕਿਉਂਕਿ ਇੱਕ ਅਰਜੈਂਟ ਡੇਂਜਰ ਸੀ। ਜਿਹੜਾ ਰਾਸ਼ਟਰਪਤੀ ਟਰੰਪ ਦਾ ਸ਼ਾਂਤੀ ਵਾਰਤਾ ਉਹ ਇੱਕ ਤਰੀਕੇ ਨਾਲ ਫੇਲ ਹੁੰਦੀ ਜਾਪਦੀ ਆ। ਇਜ਼ਰਾਈਲ ਇਹ ਮੰਨਦਾ ਕਿ ਈਰਾਨ ਗੁਪਤ ਤਰੀਕੇ ਦੇ ਨਾਲ ਨਿਊਕਲੀਅਰ ਵੈਪਨ ਤਿਆਰ ਕਰਨ ਦੇ ਉੱਤੇ ਕੰਮ ਕਰ ਰਿਹਾ, ਉਹ ਨਿਊਕਲੀਅਰ ਵੈਪਨ, ਉਹ ਪਰਮਾਣੂ ਹਥਿਆਰ ਜਿਹੜੇ ਇਜ਼ਰਾਈਲ ਦੇ ਖਿਲਾਫ ਵਰਤ ਸਕਦਾ। ਪਿੱਛੇ ਜਿਹੜੇ ਸੁਪਰੀਮ ਲੀਡਰ ਸੀਗੇ ਇਹਨਾਂ ਦੇ, ਈਰਾਨ ਦੇ, ਇਹਨਾਂ ਨੇ ਖੁੱਲ੍ਹੇਆਮ ਕਿਹਾ ਸੀ ਕਿ ਅਸੀਂ ਇਜ਼ਰਾਈਲ ਨੂੰ ਤਬਾਹ ਕਰ ਦੇਣਾ। ਇਜ਼ਰਾਈਲ ਨੇ ਅੱਜ ਈਰਾਨ ਦੇ ਉੱਤੇ ਹਮਲਾ ਕਰ ਦਿੱਤਾ, ਸਟ੍ਰਾਈਕ ਕੀਤੀ ਆ। ਇਜ਼ਰਾਈਲ ਨੇ ਏਅਰ ਸਟ੍ਰਾਈਕ ਲਾਂਚ ਕੀਤੀ ਈਰਾਨ ਦੇ ਨਿਊਕਲੀਅਰ ਤੇ ਮਿਜ਼ਾਈਲ ਜਿਹੜੀਆਂ ਉਹਨਾਂ ਦੀਆਂ ਸਾਈਟਸ ਨੇ ਉਹਦੇ ਉੱਤੇ, ਜਿੱਥੇ ਉਹਨਾਂ ਦੀਆਂ ਮਿਜ਼ਾਈਲਾਂ ਜਾਂ ਪਰਮਾਣੂ ਹਥਿਆਰ ਆ, ਉੱਥੇ ਉਹਨਾਂ ਨੇ ਇਹਨੂੰ ਕੀਤਾ। ਕਿਹਾ ਇਹ ਆ ਕਿ ਈਰਾਨ ਨਿਊਕਲੀਅਰ ਬੰਬ ਬਣਾਉਣ ਦੇ ਬਹੁਤ ਨੇੜੇ ਸੀ, ਇਹਨਾਂ ਕੋਲ ਨਿਊਕਲੀਅਰ ਬੰਬ ਆ ਜਿਹਨਾਂ ਨੇ ਬਣਾ ਲਿਆ ਸੀ ਜਾਂ ਬਣਾਉਣ ਜਾ ਰਿਹਾ ਸੀ, ਨੇੜੇ ਤੇੜੇ ਸੀਗਾ। ਜਿਹੜੇ ਈਰਾਨ ਦੇ ਲੀਡਰ ਨੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਉਹਨਾਂ ਨੇ ਨਿਸ਼ਾਨਾ ਬਣਾਇਆ। ਜਿਹੜੀਆਂ ਰਿਪੋਰਟ ਆ ਰਹੀਆਂ ਇਰਾਨੀਅਨ ਮਿਲਟਰੀ ਤੇ ਨਿਊਕਲੀਅਰ ਲੀਡਰਸ ਦੀਆਂ, ਜਿਹਦੇ ਵਿੱਚ ਇਹਨਾਂ ਦਾ ਰੈਵੋਲੂਸ਼ਨਰੀ ਗਾਰਡ ਦਾ ਕਮਾਂਡਰ ਇਹਨਾਂ ਨੂੰ ਵੀ ਦੱਸਿਆ ਜਾ ਰਿਹਾ, ਉਹਨਾਂ ਨੂੰ ਉਹਨਾਂ ਨੇ ਮਾਰ ਦਿੱਤਾ ਆ। ਜਿਹੜੇ ਸਭ ਤੋਂ ਵੱਧ ਸ਼ਹਿਰਾਂ ਦੇ ਉੱਤੇ ਹਮਲਾ ਕੀਤਾ, ਏਅਰ ਸਟ੍ਰਾਈਕ ਆ, ਉਹਦੇ ਵਿੱਚ ਇਹਨਾਂ ਨੇ ਤਹਿਰਾਨ, ਈਰਾਨ ਦੀ ਕੈਪੀਟਲ, ਤੇ ਜਿਹੜੀਆਂ ਦੂਜੀਆਂ ਬਿਲਡਿੰਗਸ ਆ ਉਹਨਾਂ ਨੂੰ ਵੀ ਡੈਮੇਜ ਕੀਤਾ, ਕਈਆਂ ਤੇ ਅੱਗ ਲੱਗ ਗਈ ਆ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਨੇ ਰੀਜ਼ਨ ਦਿੱਤਾ ਕਿ ਇਹ ਸਟ੍ਰਾਈਕ ਅਸੀਂ ਆਪਣੇ ਆਪ ਨੂੰ ਬਚਾਉਣ ਲਈ ਕੀਤੀ ਹੈ ਕਿਉਂਕਿ ਇੱਕ ਅਰਜੈਂਟ ਡੇਂਜਰ ਸੀ। ਹੁਣ ਅਰਜੈਂਟ ਡੇਂਜਰ ਕੀ ਸੀ? ਇੱਕ ਤੇ ਉਹਨਾਂ ਨੇ ਦੱਸਤਾ ਵੀ ਇਹ ਜਿਹੜਾ ਨਿਊਕਲੀਅਰ ਬੰਬ ਆ ਉਹਦੇ ਨੇੜੇ ਤੇੜੇ ਪਹੁੰਚ ਚੁੱਕੇ ਆ। ਦੂਜਾ ਉਹਨਾਂ ਨੇ ਕਿਹਾ ਕਿ ਇਹ ਆਪਰੇਸ਼ਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਜਿਹੜਾ ਇਹ ਅਰਜੈਂਟ ਡੇਂਜਰ ਆ ਇਹ ਹਟ ਨਹੀਂ ਜਾਂਦਾ। ਅਮਰੀਕਾ ਇਹਦੇ ਚ ਇਨਵੋਲਵ ਨਹੀਂ ਆ। ਹੁਣ ਅਮਰੀਕਾ ਦੇ U S Secretary of States Marco Rubio ਨੇ ਇਹ ਕਿਹਾ ਆ ਕਿ ਅਮਰੀਕਾ ਇਹਦੇ ਵਿੱਚ ਹਿੱਸਾ ਨਹੀਂ ਲੈ ਰਿਹਾ ਅਟੈਕ ਦੇ ਵਿੱਚ, ਪਰ ਇਹ ਉਸ ਰੀਜਨ ਦੇ ਵਿੱਚ ਆਪਣੀ ਜਿਹੜੀ ਫੌਜ ਆ ਉਹਨੂੰ ਪ੍ਰੋਟੈਕਟ ਜ਼ਰੂਰ ਕਰੂਗਾ। ਹੁਣ ਰੌਲਾ ਇਹ ਆ ਵੀ ਇਹ ਲੜਾਈ ਵੱਡੀ ਹੋ ਸਕਦੀ ਆ, ਇੱਥੇ ਤੱਕ ਨਹੀਂ ਰੁਕਣੀ। ਈਰਾਨ ਨੇ ਵਾਰਨਿੰਗ ਦਿੱਤੀ ਆ ਕਿ ਇਹ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਦਾ ਜਵਾਬ ਦੇਣਗੇ, ਜਿਹਦੇ ਵਿੱਚ ਯੂ ਐਸ ਮਿਲਟਰੀ ਬੇਸਿਸ ਨੂੰ ਇਸ ਰੀਜਨ ਦੇ ਵਿੱਚ ਵੀ ਹਮਲਾ ਕਰ ਸਕਦੇ ਆ ਤੇ ਇਹਦੇ ਨਾਲ ਫਿਰ ਲੜਾਈ ਜਿਹੜੀ ਬਹੁਤ ਵੱਡੀ ਹੋ ਸਕਦੀ ਆ। ਜਿਹੜਾ ਰਾਸ਼ਟਰਪਤੀ ਟਰੰਪ ਦਾ ਸ਼ਾਂਤੀ ਵਾਰਤਾ ਉਹ ਇੱਕ ਤਰੀਕੇ ਨਾਲ ਫੇਲ ਹੁੰਦੀ ਜਾਪਦੀ ਆ। ਇਹਨਾਂ ਨੇ ਆਸ ਕੀਤੀ ਸੀ ਰਾਸ਼ਟਰਪਤੀ ਟਰੰਪ ਨੇ ਕਿ ਜਿਹੜੀ ਸ਼ਾਂਤੀ ਵਾਰਤਾ ਆ ਈਰਾਨ ਦੇ ਵਿੱਚ ਹੋ ਸਕੇ, ਪਰ ਜਿਹੜੀ ਆ ਸਟ੍ਰਾਈਕ ਹੋਈ ਆ ਇਹਦੇ ਨਾਲ ਲੱਗਦਾ ਹੁਣ ਉਹ ਸਾਰੇ ਚਾਂਸਸ ਬਹੁਤ ਮੱਧਮ ਪੈ ਗਏ ਆ। ਅਮਰੀਕਾ ਦੇ ਵਿੱਚ ਮਿਕਸ ਜਿਹੀ ਓਪੀਨੀਅਨ, ਰਲੀ ਮਿਲੀ ਪ੍ਰਤੀਕਿਰਿਆ ਲੋਕਾਂ ਦੀ। ਕੁਝ ਟਰੰਪ ਦੇ ਸਾਥੀ ਇਸ ਲੜਾਈ ਦਾ ਵਿਰੋਧ ਕਰ ਰਹੇ ਆ ਤੇ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਡੋਨਲਡ ਟਰੰਪ ਨੂੰ ਪੋਲੀਟੀਕਲ ਨੁਕਸਾਨ ਹੋਊਗਾ, ਜਦੋਂ ਕਿ ਦੂਜੇ ਕਹਿੰਦੇ ਆ ਕਿ ਇਹਨਾਂ ਨੂੰ ਖੁੱਲ੍ਹੇਆਮ ਇਸ ਅਟੈਕ ਦੀ ਸਪੋਰਟ ਕਰਨੀ ਚਾਹੀਦੀ ਆ।
ਹੁਣ ਕਿਉਂਕਿ ਗੱਲਾਂ ਬਾਤਾਂ ਪਲਾਨ ਹੋਈਆਂ ਸੀ ਜਿਹੜੀਆਂ ਪੀਸ ਟਾਕਸ ਨੇ ਅਮਰੀਕਾ ਦੇ ਵਿਚਕਾਰ ਤੇ ਈਰਾਨ ਦੇ ਵਿਚਕਾਰ, ਇਹ ਓਮਾਨ ਦੇ ਵਿੱਚ ਹੋਣੀਆਂ ਸੀ, ਪਰ ਹੁਣ ਲੱਗਦਾ ਵੀ ਉਹ ਕਿਤੇ ਨਾ ਕਿਤੇ ਸ਼ਾਇਦ ਨਾ ਹੋਣ। ਅਮਰੀਕਨ ਫੋਰਸਸ ਦੇ ਲਈ ਉੱਥੇ ਖਤਰਾ ਆ। ਅਮਰੀਕਾ ਆਪਣੇ ਆਪ ਨੂੰ ਇਹਦੇ ਲਈ ਤਿਆਰ ਕਰ ਰਿਹਾ ਕਿ ਅਮਰੀਕਨਸ ਨੂੰ ਇਵੈਕੂਏਟ ਕਿੱਦਾਂ ਕਰਨਾ ਹੈ ਮਿਡਲ ਈਸਟ ਦੇ ਵਿੱਚੋਂ, ਜੇ ਈਰਾਨ ਇਹਨੂੰ ਰਿਟੈਲੀਏਟ ਕਰਦਾ, ਜਿਹਦੀ ਕਿ ਲਗਭਗ ਆਸ ਆ ਕਿ ਉਹ ਕਰੂਗਾ। ਹੁਣ ਜਿਹੜਾ ਵੱਡਾ ਰੌਲਾ ਇਸ ਮਾਮਲੇ ਦੇ ਵਿੱਚ ਆ ਕਿ ਇਹ ਹੋਇਆ ਕਿਉਂ, ਇਜ਼ਰਾਈਲ ਨੇ ਇਹਨਾਂ ਦੇ ਉੱਤੇ ਅਟੈਕ ਕਿਉਂ ਕੀਤਾ? ਇੱਕ ਤਾਂ ਨਿਊਕਲੀਅਰ ਥ੍ਰੈਟ ਆ, ਜਿੱਦਾਂ ਪਹਿਲਾਂ ਗੱਲ ਕੀਤਾ, ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਇਜ਼ਰਾਈਲ ਈਰਾਨ ਨੂੰ ਇੱਕ ਵੱਡੇ ਪਰਮਾਣੂ ਖਤਰੇ ਵਜੋਂ ਦੇਖ ਰਿਹਾ ਕਿ ਇਹਨਾਂ ਦਾ ਜਿਹੜਾ ਪ੍ਰੋਗਰਾਮ ਆ ਉਹ ਸਿੱਧਾ ਸਾਡੀ ਤਬਾਹੀ ਦੇ ਲਈ ਇਹਨਾਂ ਕੋਲੇ ਸਮਾਨ ਤਿਆਰ ਆ। ਇਜ਼ਰਾਈਲ ਇਹ ਮੰਨਦਾ ਕਿ ਈਰਾਨ ਗੁਪਤ ਤਰੀਕੇ ਦੇ ਨਾਲ ਨਿਊਕਲੀਅਰ ਵੈਪਨ ਤਿਆਰ ਕਰਨ ਦੇ ਉੱਤੇ ਕੰਮ ਕਰ ਰਿਹਾ, ਉਹ ਨਿਊਕਲੀਅਰ ਵੈਪਨ, ਉਹ ਪਰਮਾਣੂ ਹਥਿਆਰ ਜਿਹੜੇ ਇਜ਼ਰਾਈਲ ਦੇ ਖਿਲਾਫ ਵਰਤ ਸਕਦਾ। ਦੂਜਾ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਲੀਡਰ ਆ ਕਿ ਪਿੱਛੇ ਜਿਹੜੇ ਸੁਪਰੀਮ ਲੀਡਰ ਸੀਗੇ ਇਹਨਾਂ ਦੇ, ਈਰਾਨ ਦੇ, ਇਹਨਾਂ ਨੇ ਖੁੱਲ੍ਹੇਆਮ ਕਿਹਾ ਸੀ ਕਿ ਅਸੀਂ ਇਜ਼ਰਾਈਲ ਨੂੰ ਤਬਾਹ ਕਰ ਦੇਣਾ। ਇਹ ਜਿਹੜੀ ਲੈਂਗੁਏਜ ਸੀ ਸਾਫ਼ ਤੌਰ ਦੇ ਉੱਤੇ ਵਰਤੀ ਗਈ ਸੀ। ਤੀਜਾ, ਈਰਾਨ ਨੇ ਹਮੇਸ਼ਾ ਐਂਟੀ ਇਜ਼ਰਾਈਲ ਗਰੁੱਪਾਂ ਨੂੰ ਸਪੋਰਟ ਕੀਤਾ, ਚਾਹੇ ਉਹ ਹਿਜ਼ਬੁੱਲਾ ਆ, ਚਾਹੇ ਉਹ ਇੱਥੇ ਲੈਬਨਾਨ ਦੇ ਵਿੱਚ ਆ, ਚਾਹੇ ਹਮਾਸ ਆ ਉੱਥੇ ਗਾਜ਼ਾ ਦੇ ਵਿੱਚ ਆ, ਤੇ ਜਾਂ ਉਹ ਹੌਥੀਸ ਨੇ ਯਮਨ ਦੇ ਵਿੱਚ। ਸਾਰੇ ਹੀ ਇਜ਼ਰਾਈਲ ਦੇ ਦੁਸ਼ਮਣ ਨੇ, ਈਰਾਨ ਇਹਨਾਂ ਦੀ ਸਪੋਰਟ ਕਰ ਰਿਹਾ। ਇਜ਼ਰਾਈਲ ਇਹਨਾਂ ਨੂੰ ਇੱਕ ਵੱਡੇ ਖਤਰੇ ਵਜੋਂ ਦੇਖ ਰਿਹਾ ਵੀ ਇਹ ਸਾਡੇ ਲਈ ਸਭ ਤੋਂ ਵੱਡਾ ਖਤਰਾ ਆ। ਉੱਨੀ ਸੌ ਉਣਾਸੀ ਦੇ ਵਿੱਚ ਇਰਾਨੀਅਨ ਰੈਵੋਲੂਸ਼ਨ ਹੁੰਦੀ ਆ, ਈਰਾਨ ਦੇ ਵਿੱਚ ਕ੍ਰਾਂਤੀ ਆਉਂਦੀ ਆ, ਇਸਲਾਮਿਕ ਰੈਵੋਲੂਸ਼ਨ ਜਿਹਨੂੰ ਕਹਿੰਦੇ ਆ। ਇਜ਼ਰਾਈਲ ਤੇ ਈਰਾਨ ਦੇ ਵਿਚਕਾਰ ਜਿਹੜੇ ਰਿਲੇਸ਼ਨ ਨੇ ਉਹ ਹੋਰ ਤਰ੍ਹਾਂ ਦੇ ਹੁੰਦੇ ਆ, ਜਿਹੜੇ ਕਿਸੇ ਵੇਲੇ ਇਹ ਸ਼ਾਹ ਦੇ ਅੰਡਰ ਫਰੈਂਡਲੀ ਰਹੇ ਸੀ ਉਸ ਤਰ੍ਹਾਂ ਦੇ ਨਹੀਂ ਰਹਿੰਦੇ। ਉਹਦੇ ਤੋਂ ਬਾਅਦ ਇਹਨਾਂ ਦਾ ਜਿਹੜਾ ਰੀਜਨਲ ਪਾਵਰ ਸਟਰਗਲ ਆ, ਉੱਥੇ ਦੋਵੇਂ ਦੇਸ਼ ਜਿਹੜੇ ਇਸ ਗੱਲ ਦੇ ਲਈ ਵੀ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਆ ਕਿ ਜਿੰਨਾ ਸਾਰਾ ਮਿਡਲ ਈਸਟ ਆ ਉਹਦੇ ਉੱਤੇ ਸਾਡਾ ਇਨਫਲੂਐਂਸ ਰਵੇ, ਚਾਹੇ ਉਹ। ਹੁਣ ਦੂਜਾ ਇਹ ਹੈਗਾ ਆ ਕਿ ਜਿਹੜਾ ਈਰਾਨ ਆ, ਜਿਹੜੇ ਮੁਸਲਮਾਨਾਂ ਦੇ ਦੋ ਗਰੁੱਪ ਨੇ, ਈਰਾਨ ਜਿਹੜਾ ਉਹ ਸ਼ੀਆ ਮੁਸਲਿਮ ਗਰੁੱਪ ਨੂੰ ਸਪੋਰਟ ਕਰਦਾ ਆ, ਇਜ਼ਰਾਈਲ ਜਿਹੜਾ ਆ ਉਹ ਜਿਹੜੇ ਸੁੰਨੀ ਲੈਡ ਨੇਸ਼ਨਸ ਨੇ ਜਿਵੇਂ ਸਾਊਦੀ ਅਰੇਬੀਆ ਹੋ ਗਿਆ ਜਾਂ ਯੂ ਏ ਈ ਯੂਨਾਈਟਿਡ ਅਰਬ ਅਮੀਰਾਤ ਹੋ ਗਿਆ, ਇਹਨਾਂ ਦੀ ਸਪੋਰਟ ਕਰਦਾ। ਸੋ ਇਹ ਇੱਕ ਪਾਸੇ ਸ਼ੀਆ ਸੁੰਨੀ ਦਾ ਮਾਮਲਾ, ਦੂਜੇ ਪਾਸੇ ਇਹਨਾਂ ਦੇ ਨਿਊਕਲੀਅਰ ਥ੍ਰੈਟ ਦਾ ਮਾਮਲਾ, ਪਰ ਇਹ ਸਾਰੇ ਕੁਝ ਦਾ ਅਸਰ ਦੁਨੀਆ ਦੇ ਉੱਤੇ ਬਹੁਤ ਮਾੜਾ ਪੈਣਾ। ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਅਟੈਕ ਹੋਏ ਆ ਔਰ ਜਿਹੜੀ ਯੂ ਐਸ ਦੀ ਈਰਾਨ ਦੇ ਨਾਲ ਟੈਨਸ਼ਨ ਆ, ਉਹ ਵੀ ਇਸ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇੱਕ ਵੱਡਾ ਆ। ਤੇ ਇਹਦੇ ਵਿੱਚ ਡਰ ਇਹ ਆ ਕਿ ਜਿਹੜਾ ਇਹ ਵਾਪਸ ਨਹੀਂ ਇਹਨਾਂ ਤੋਂ ਮੁੜਿਆ ਜਾਣਾ ਜੇ ਉੱਥੇ ਤੱਕ ਇਹ ਜਿਹੜੇ ਚਲੇ ਜਾਂਦੇ ਆ। ਸੋ ਜਿਹੜਾ ਸ਼ੀਆ ਤੇ ਸੁੰਨੀ ਦਾ ਇੱਕ ਸੁੰਨੀ ਦਾ ਇੱਕ ਸਪਲਿਟ ਹੈਗਾ ਆ, ਜਿਹੜੇ ਉਹ ਉਸੇ ਤਰੀਕੇ ਦੇ ਨਾਲ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਾ ਕੇ ਅਸਰ ਪਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।